ਹੈਂ ਭੂਆ ਜੀ, ਮੇਰਾ ਘਰ ਵੇਚਣ ਨੂੰ ਫਿਰਦੀਆਂ ਨੇ? ਨਹੀਂ ਨਹੀਂ ਭੂਆ ਜੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਊਗੀ। ਨਾਲੇ ਇਹਨਾਂ ਨੂੰ ਲੋੜ ਕੀ ਹੈ ਮੇਰਾ ਘਰ ਵੇਚਣ ਦੀ? ਇਹਨਾਂ ਲਈ ਤਾਂ ਆਪਦੇ ਕੋਲ ਹੀ ਬਥੇਰਾ ਕੁਛ ਹੈ, ਨਾਲੇ ਮੇਰਾ ਵੀ ਵਧੀਆ ਕਰਦੇ ਨੇ ਇਹ।
ਬੇ ਭੋਲਿਆ ਪੰਛੀਆ, ਤੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਕਿ ਤੇਰੀ ਪਿੱਠ ਪਿੱਛੇ ਕੀ ਹੋ ਰਿਹਾ ਹੈ। ਮੇਰੇ ਕੋਲ ਅੱਜ ਬੰਟੀ ਦਾ ਫੋਨ ਆਇਆ ਸੀ, ਇਹ ਕਿਸੇ ਦਲਾਲ ਨੂੰ ਘਰ ਦਿਖਾ ਕੇ ਆਈਆਂ ਨੇ।
ਅੱਜ ਤੁਸੀਂ ਮੇਰੇ ਉੱਠਣ ਤੋਂ ਪਹਿਲਾਂ ਹੀ ਤਿਆਰ ਹੋ ਗਏ ਜੀ, ਜਾਣਾ ਕਿਤੇ?
ਉਹ ਤਾਂ ਜੀ ਅਸੀਂ ਪਟਿਆਲੇ ਜਾਣਾ ਹੈ ਮੰਮੀ ਦੀ ਦਵਾਈ ਲੈਣ, ਤਾਂ ਕਰਕੇ ਤਿਆਰ ਹੋਈਆਂ। ਜੇ ਅਸੀਂ ਜਲਦੀ ਜਾਵਾਂਗੇ ਤਾਂ ਉੱਥੇ ਵਾਰੀ ਆਊਗੀ, ਨਹੀਂ ਤਾਂ ਉੱਥੇ ਬਹੁਤ ਭੀੜ ਹੋ ਜਾਂਦੀ ਹੈ।
ਚਲੋ ਆਪਾਂ ਹੁਣੀ ਪੁੱਛ ਲੈਂਦੇ ਇਹਨਾਂ ਨੂੰ ਵੀ ਇਹ ਗੱਲ ਸੱਚੀ ਹੈ ਕਿ ਨਹੀਂ।
ਇਹ ਗੱਲ ਜਮਾਂ ਸੱਚੀ ਹੈ। ਬੰਟੀ ਉਦੋਂ ਉੱਥੇ ਸੀ ਜਦੋਂ ਇਹ ਘਰ ਦਿਖਾ ਰਹੀਆਂ ਸੀ। ਨਾਲੇ ਇਹਨਾਂ ਨੂੰ ਹੁਣ ਤੂੰ ਕੀ ਪੁੱਛੇਗਾ? ਇਹਨਾਂ ਨੇ ਕਿਹੜਾ ਮੰਨਣਾ ਹੈ?
ਪਰ ਭੂਆ ਜੀ, ਆਪਾਂ ਨੂੰ ਇੱਕ ਵਾਰੀ ਗੱਲ ਤਾਂ ਕਰਨੀ ਚਾਹੀਦੀ ਹੈ ਇਹਨਾਂ ਨਾਲ।
ਮੈਂ ਕਰੇ ਜਿਹੜੀ ਗੱਲ ਕਰਨੀ ਸੀ, ਇਹਨਾਂ ਨੇ ਕਿਹੜਾ ਮੰਨਣਾ ਹੈ? ਇਹ ਤਾਂ ਸਾਫ਼ ਮੁੱਕਰ ਗਈਆਂ। ਤੂੰ ਉੱਠ ਖੜਾ ਹੋ।